ਅੰਮ੍ਰਿਤਸਰ 'ਚ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਅੱਜ ਅੰਮ੍ਰਿਤਸਰ ਦੇ ਖਜ਼ਾਨੇ ਵਾਲਾ ਖੂਹ ਦੇ ਨਜ਼ਦੀਕ ਇੱਕ ਮਕਾਨ ਢਹਿ ਢੇਰੀ ਹੋਇਆ, ਤਾਂ ਉਸ ਦੀ ਸੀਸੀਟੀਵੀ ਵੀ ਤੁਹਾਡੇ ਸਾਹਮਣੇ ਆਈ ਕਿ ਕਿਸ ਤਰ੍ਹਾਂ ਇਹ ਇੱਕ ਨੌਜਵਾਨ ਅੱਗੇ ਜਾ ਰਿਹਾ ਹੁੰਦਾ ਹੈ ਤਾਂ ਅਚਾਨਕ ਇਹ ਸਾਰੀ ਬਿਲਡਿੰਗ ਨੀਚੇ ਗਿਰ ਜਾਂਦੀ ਹੈ। ਸਿਰਫ ਇੱਕ ਸੈਕਿੰਡ ਦਾ ਫਰਕ ਰਿਹਾ ਇਸ ਲੜਕੇ ਦਾ ਕਿ ਅਗਰ ਇਹ ਥੱਲੋਂ ਲੰਘ ਰਿਹਾ ਸੀ, ਅਗਰ ਸਪੀਡ 'ਚ ਨਾ ਹੁੰਦਾ ਤਾਂ ਹੋ ਸਕਦਾ ਸੀ ਕੋਈ ਜਾਨੀ ਨੁਕਸਾਨ ਹੋ ਜਾਂਦਾ, ਪਰ ਇਸ ਵੱਲ ਪ੍ਰਸ਼ਾਸਨ ਦਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਉਹ ਇਸ ਦਾ ਹੱਲ ਨਹੀਂ ਕੀਤਾ ਗਿਆ, ਕਿਉਂਕਿ ਪੁਰਾਣੀਆਂ ਬਿਲਡਿੰਗਾਂ ਅਕਸਰ ਜਿਹੜੀਆਂ ਨੇ ਮੀਂਹ ਦੇ ਕਾਰਨ ਡਿੱਗ ਰਹੀਆਂ ਨੇ। ਤਾਂ ਇਹ ਤੁਹਾਨੂੰ ਦੱਸਦੇ ਹਾਂ, ਇਹ ਪੂਰੇ ਇਲਾਕੇ ਦੇ ਵਿੱਚ ਪੁਰਾਣੀਆਂ ਬਿਲਡਿੰਗਾਂ ਹਨ। ਤਾਂ ਲੋਕਾਂ ਵੱਲੋਂ ਅਪੀਲ ਕੀਤੀ ਗਈ ਨਗਰ ਨਿਗਮ ਕਿ ਇਸ ਦਾ ਜਿਹੜਾ ਇਹ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਅਤੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਸੀ ਉਹਨਾਂ ਨੂੰ ਤੋੜਿਆ ਤੋੜਿਆ ਜਾਵੇ।